ਤੁਸ ਜਿਹਨੀਆਂ ਹੈ ਗਿਆ ਝਗੜੇ ਦਾ ਸੋ ਹੁਣ ਮੈਂ ਬੇਨਤੀ ਕਰਦਾ ਕਿ ਅੱਜ ਅਖਬਾਰਾਂ ਦੇ ਵਿੱਚ ਖਬਰ ਮੈਂ ਪੜ੍ਹੀ ਹੈ ਕਿ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਨੂੰ ਇਤਰਾਜ਼ ਹੈ ਕਿ ਪੰਜਾਬ ਸਰਕਾਰ ਸਿਤਾਵੀਆਂ ਕਿਉਂ ਮਨਾ ਰਹੀ ਹੈ ਅਸੀਂ ਨੂੰ ਸਿੱਖ ਹੈ ਪੰਜਾਬੀਆਂ ਨੇ ਚੁਣੀ ਹੋਈ ਸਰਕਾਰ ਹੈ ਔਰ ਇਹ ਪਹਿਲੀ ਵਾਰ ਨਹੀਂ ਹੋ ਰਿਹਾ ਕਿ ਸਰਕਾਰੀ ਤੌਰ ਤੇ ਸਿਤਾਵੀਆਂ ਮਨਾਈਆਂ ਜਾ ਰਹੀਆਂ 99 ਚ ਵੀ ਮਨਾਈ ਗਈ ਹੈ ਪਿਛਲੀ ਸਰਕਾਰ ਵੱਲੋਂ 300 ਸਾਲਾ ਵੀ ਮਨਾਇਆ ਗਿਆ ਸੀ ਫਿਰ 1975 ਦੇ ਵਿੱਚ ਗੁਰੂ ਸਾਹਿਬ ਦੇ ਗੁਤੇਗ ਭਦਰ ਪਾਸ਼ਾ ਦੀ ਜਿਹੜੀ ਸ਼ਹੀਦੀ ਸਵਾਗਤ ਦੇ 300 ਸਾਲਾ ਸੀ ਉਹ ਵੀ ਸਰਕਾਰੀ ਤੌਰ ਤੇ ਮਨਾਇਆ ਗਿਆ ਸੀ ਉਹ ਤਾਂ ਕੇਂਦਰ ਸਰਕਾਰ ਵੀ ਨਾਲ ਸੀ ਪਟਨਾ ਸਾਹਿਬ ਵਿਖੇ ਵੀ ਮਨਾਏ ਗਏ ਮਹਾਰਾਸ਼ਟਰ ਸਰਕਾਰ ਨੇ ਵੀ ਮਨਾਇਆ ਸੋ ਇਹ ਤਾਂ ਅੱਛੀ ਗੱਲ ਹੈ ਸੋ ਸਾਨੂੰ ਸਾਰੀ ਦੁਨੀਆ ਦੇ ਵਿੱਚ ਇਤਨੀ ਭੇਜਣੇ ਲੱਈਦਾ ਔਰ ਵੱਡੀ ਗੱਲ ਇਹ ਪੰਜਾਬ ਸਰਕਾਰ ਦਾ ਮੈਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇਹ ਕਿਹਾ ਵੀ ਅਸੀਂ ਸਾਰਿਆਂ ਤੋਂ ਸੁਝਾ ਲੈਣੇ ਆ ਇਹ ਸਾਰੀ ਦੁਨੀਆ ਦੇ ਵਿੱਚ ਬਾਬੇ ਨਾਨਕ ਦਾ ਜਿਹੜਾ ਸੁਨੇਹਾ ਹੈ ਉਹ ਫਿਰ ਤੋਂ ਪਹੁੰਚਾਉਣਾ ਹੈ ਸਿੱਖੀ ਦਾ ਸੁਨੇਹਾ ਪਹੁੰਚਾਉਣਾ ਹੈ ਸੋ ਮੈਂ ਬੇਨਤੀ ਕਰਦਾ ਵੀ ਆਪਾਂ ਦੂਧਾ ਜਨਾ ਪਈਏ ਔਰ ਧਾਮੀ ਸਾਹਿਬ ਤੁਸੀਂ ਐਸਜੀਪੀਸੀ ਦੇ ਪ੍ਰਧਾਨ ਹੋ ਤੁਸੀਂ ਕਿਸੇ ਪੰਥ ਦੇ ਤੁਸੀਂ ਪੰਥ ਦੀ ਨੁਮਾਇੰਦੀ ਕੀ ਕਰਦੇ ਹੋ ਪੰਥ ਦੀ ਇੱਕ ਸਰਮੌਰ ਸੰਸਥਾ ਦੀ ਨੁਮਾਇੰਦੀ ਕਰਦੇ ਹੋ ਤੁਸੀਂ ਕਿਸੇ ਰਾਜਨੀਤਿਕ ਪਾਰਟੀ